Jalandhar ਅ, ਦੇਵੀ ਦੇਵਤਿਆਂ ਦੀ ਧਰਤੀ ਹੈ। ਇੱਕ ਪਾਸੇ ਜਿੱਥੇ ਜਲੰਧਰ ਦੇ ਵਿੱਚ ਮਾਤਾ ਤ੍ਰਿਪੁਰ ਮਾਲਿਨੀ ਤੇ ਮਾਤਾ ਅੰਨਪੂਰਨਾ ਦਾ ਮੰਦਿਰ ਹੈ, ਉੱਥੇ ਹੀ ਜਲੰਧਰ ਦਾ ਇਤਿਹਾਸ ਜਿਹੜਾ ਆ ਉਹ ਵੱਖ-ਵੱਖ ਧਰਮਾਂ ਦੇ ਧਾਰਮਿਕ ਸਥਲਾਂ ਦੇ ਨਾਲ ਜੁੜਿਆ ਹੋਇਆ ਹੈ। ਅਸੀਂ ਇਸ ਵੇਲੇ ਮੌਜੂਦ ਹਾਂ ਜਲੰਧਰ ਦੇ ਸਿੱਧ ਬਾਬਾ ਸ਼੍ਰੀ ਸੋਢਲ ਮੰਦਿਰ ਦੇ ਵਿੱਚ, ਜਿੱਥੇ ਕਿ ਹਰ ਸਾਲ ਧੂਮਧਾਮ ਦੇ ਨਾਲ ਮੇਲਾ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਤਿੰਨ ਸੌ ਸਾਲ ਪੁਰਾਣਾ ਇਤਿਹਾਸ ਹੈ ਇਸ ਮੇਲੇ ਦਾ। ਤਿੰਨ ਸੌ ਸਾਲਾਂ ਤੋਂ ਮੇਲਾ ਹਰ ਸਾਲ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਸੰਗਤਾਂ ਦਰਸ਼ਨ ਕਰਨ ਦੇ ਲਈ ਪਹੁੰਚਦੀਆਂ ਨੇ। ਦੱਸ ਦਈਏ ਕਿ ਸੋਢਲ ਮੰਦਿਰ ਚੈਰੀਟੇਬਲ ਟਰਸਟ ਤੇ ਚੱਢਾ ਬਰਾਦਰੀ ਦੇ ਸਹਿਯੋਗ ਦੇ ਨਾਲ ਹਰ ਸਾਲ ਮੇਲਾ ਜਿਹੜਾ ਆ ਬੜੇ ਹੀ ਸ਼ਾਨ ਅ, ਧੂਮਧਾਮ ਦੇ ਨਾਲ ਕਰਾਇਆ ਜਾਂਦਾ ਹੈ। ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਜਿਹੜੀਆਂ ਸੰਗਤਾਂ ਨੇ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਪਹੁੰਚਦੀਆਂ ਨੇ, ਕਿਉਂਕਿ ਮਾਨਤਾ ਮੰਦਿਰ ਦੀ ਹੈ ਕਿ ਇੱਥੇ ਆਓ ਤੇ ਹਰ ਇੱਕ ਮੁਰਾਦ ਜਿਹੜੀ ਆ ਉਹ ਪੂਰੀ ਹੁੰਦੀ ਹੈ। ਮੈਂ ਤੁਹਾਨੂੰ ਪਿੱਛੇ ਆਪਣੀ ਤਸਵੀਰਾਂ ਦਿਖਾ ਦਿੰਦੀ ਹਾਂ ਕਿ ਕਿਸ ਤਰ੍ਹਾਂ ਮੰਦਿਰ ਦੇ ਵਿੱਚ ਸਜਾਵਟ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਹਾਲਾਂਕਿ ਮੇਲਾ ਜਿਹੜਾ ਆ ਸਤਾਰਾਂ ਤਰੀਕ ਨੂੰ ਹੈ, ਲੇਕਿਨ ਜਿਸ ਦਿਨ ਮੇਲਾ ਹੁੰਦਾ ਆ ਉਸ ਤੋਂ ਦੋ ਦਿਨ ਪਹਿਲਾਂ ਹੀ ਜਿਹੜੀਆਂ ਸੰਗਤਾਂ ਨੇ ਲਗਾਤਾਰ ਦਰਸ਼ਨ ਕਰਨ ਦੇ ਲਈ ਇੱਥੇ ਪਹੁੰਚਦੀਆਂ ਨੇ। ਮਾਨਤਾ ਇਹ ਹੈ ਕਿ ਜਦੋਂ ਮੰਦਿਰ ਦੇ ਵਿੱਚ ਮੁਰਾਦ ਪੂਰੀ ਹੁੰਦੀ ਹੈ ਤੇ ਲੋਕ ਢੋਲ ਤਾਸ਼ਿਆਂ ਦੇ ਨਾਲ ਮੰਦਿਰ ਦੇ ਵਿੱਚ ਪਹੁੰਚਦੇ ਨੇ ਤੇ ਆਪਣੀ ਸੁੱਖ ਪੂਰੀ ਹੋਣ ਤੇ ਬਾਬਾ ਜੀ ਦਾ ਜਿਹੜਾ ਆ ਆਸ਼ੀਰਵਾਦ ਲੈਂਦੇ ਤੇ ਉਹਨਾਂ ਦਾ ਸ਼ੁਕਰਾਨਾ ਕਰਦੇ ਨੇ। ਤਾਂ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ। ਹਾਲੇ ਮੰਦਿਰ 'ਚ ਮੇਲੇ ਨੂੰ ਕਾਫੀ ਦਿਨ ਪਏ ਆ, ਲੇਕਿਨ ਮੰਦਿਰ 'ਚ ਸੰਗਤ ਜਿਹੜੀ ਹੈ ਲਗਾਤਾਰ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ। ਉਹਨਾਂ ਵੱਲੋਂ ਜਿਹੜਾ ਆ ਨਤਮਸਤਕ ਜਿਹੜਾ ਆ ਹੋਇਆ ਜਾ ਰਿਹਾ ਹੈ। ਧਾਰਮਿਕ ਸਥਲਾਂ ਦੇ ਵਿੱਚੋਂ ਇੱਕ ਪ੍ਰਸਿੱਧ ਧਾਰਮਿਕ ਸਥਲ ਬਾਬਾ ਸੋਢਲ, ਜਿੱਥੇ ਕਿ ਅੱਜ ਤੁਹਾਨੂੰ ਦਰਸ਼ਨ ਕਰਵਾਏ ਜਾ ਰਹੇ ਆ ਤੇ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਬਾਬਾ ਸੋਢਲ ਮੰਦਿਰ ਦੀਆਂ, ਜਿੱਥੇ ਭਗਤ ਪਹੁੰਚ ਰਹੇ ਨੇ ਲਗਾਤਾਰ ਦਰਸ਼ਨ ਦੇ ਲਈ ਤੇ ਦਰਸ਼ਨ ਕਰਕੇ ਮਨ ਚਾਹੀਆਂ ਮੁਰਾਦਾਂ ਜਿਹੜੀਆਂ ਨੇ ਉਹ ਮੰਗ ਰਹੇ ਨੇ। ਮੇਰੇ ਨਾਲ ਇਸ ਵੇਲੇ ਪੰਡਿਤ ਜੀ ਮੌਜੂਦ ਹੈ, ਗੱਲਬਾਤ ਕਰਾਂਗੇ ਤੇ ਮੰਦਿਰ ਦੇ ਇਤਿਹਾਸ ਬਾਰੇ ਅ, ਪੰਡਿਤ ਜੀ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਪੰਡਿਤ ਜੀ, ਹਰ ਸਾਲ ਮੇਲਾ ਮਨਾਇਆ ਜਾਂਦਾ ਹੈ ਸੋਢਲ ਦਾ, ਇਹਦੇ ਪਿੱਛੇ ਕੀ ਇਤਿਹਾਸ ਹੈ?
ਪਹਿਲੇ ਤੇ ਤੁਹਾਨੂੰ ਸਾਂਝ ਟੀਵੀ ਨੂੰ ਬਹੁਤ-ਬਹੁਤ ਵਧਾਈਆਂ ਬਾਬਾ ਸੋਢਲ ਜੀ ਦੇ ਮੇਲੇ ਦੀਆਂ। ਦੇਖੋ ਜੀ, ਇਹ ਬਹੁਤ ਪੁਰਾਣਿਕ ਇਤਿਹਾਸ ਹੈ ਔਰ ਬੜਾ ਹੀ ਪਵਿੱਤਰ ਇਸਤੀ- ਇਤਿਹਾਸ ਹੈ। ਸਾਡੇ ਬਾਬਾ ਜੀ ਦਾ ਹਰ ਭਾਦਰਪਦ ਮਹੀਨੇ ਦੀ ਸ਼ੁਕਲ ਪਕਸ਼ ਅਨੰਤ ਚੌਦਸ ਨੂੰ ਮੇਲਾ ਮਨਾਇਆ ਜਾਂਦਾ ਹੈ। ਇਹ ਮੇਲਾ ਲਗਭਗ ਦੋ ਸੌ ਵਰਸ ਪੁਰਾਣਾ ਇਤਿਹਾਸ ਹੈ। ਇੱਕ ਬਹੁਤ ਵੱਡੇ ਮੁਨੀ ਜੀ ਹੁੰਦੇ ਸੀ, ਉਹ ਨਾਗ ਦੇਵਤਾ ਜੀ ਦੇਵਤਾ ਜੀ ਦੇ ਉਪਾਸਕ ਸੀ, ਸਾਧਕ ਸੀ। ਉਹਨਾਂ ਦੇ ਦਰਬਾਰ ਤੇ ਇੱਕ ਚੱਢਾ ਪਰਿਵਾਰ ਦੀ ਬਹੂ ਬੜੇ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨ ਆਉਂਦੀ ਸੀ। ਉਹਦੀ ਸ਼ਰਧਾ ਆਸਥਾ ਦੇਖ ਕਰ ਮਹਾਰਾਜ ਜੀ ਬਹੁਤ ਪ੍ਰਸੰਨ ਹੋਏ, ਬੜੇ ਖੁਸ਼ ਹੋਏ। ਬੋਲਦੇ, ਬੇਟਾ, ਤੇਰੀ ਮੈਂ ਆਸਥਾ ਪੂਜਾ ਤੋਂ ਬਹੁਤ ਪ੍ਰਸੰਨ ਹਾਂ, ਤੈਨੂੰ ਕੀ ਵਰ ਚਾਹੀਦਾ? ਉਹ ਕਹਿੰਦੇ, ਮਹਾਰਾਜ ਜੀ, ਮੈਂ ਬਹੁਤ ਹੀ ਅੱਛੇ ਪਰਿਵਾਰ 'ਚ ਮੇਰਾ ਵਿਆਹ, ਬਹੁਤ ਖੁਸ਼ ਹਾਂ, ਲੇਕਿਨ ਹਾਂ ਮਹਾਰਾਜ ਜੀ, ਅਗਰ ਤੁਸੀਂ ਆਸ਼ੀਰਵਾਦ ਦੇਣਾ ਹੀ ਚਾਹੁੰਦੇ ਹੋ ਤੇ ਤੁਸੀਂ ਸੰਤਾਨ ਦਾ ਆਸ਼ੀਰਵਾਦ ਦਿਓ, ਮੇਰੇ ਕੋਈ ਸੰਤਾਨ ਨਹੀਂ ਹੈ। ਤਾਂ ਮਹਾਰਾਜ ਜੀ ਅੰਤਰਯਾਮੀ ਰਹਿੰਦੇ ਹੈ, ਉਸ ਚੱਢਾ ਪਰਿਵਾਰ ਦੀ ਬਹੂ ਦੇ ਸਿਰ ਤੇ ਹੱਥ ਰੱਖਦੇ, ਦੇਖਦੇ ਉਹਦੀ ਕਿਸਮਤ 'ਚ ਸੰਤਾਨ ਦਾ ਯੋਗ ਨਹੀਂ ਰਹਿੰਦਾ। ਤਾਂ ਮਹਾਰਾਜ ਜੀ ਸਪਸ਼ਟ ਬੋਲ ਦਿੰਦੇ, ਬੇਟਾ, ਤੇਰੀ ਸੰਤਾਨ ਦਾ ਯੋਗ ਤਾਂ ਨਹੀਂ ਹੈ, ਔਰ ਕੁਛ ਚਾਹੀਦਾ ਤੇ ਦੱਸ। ਉਹ ਕਹਿੰਦੀ, ਮਹਾਰਾਜ ਜੀ, ਬਾਕੀ ਸਭ ਬਹੁਤ ਕਿਰਪਾ ਹੈ, ਕੋਈ ਕਮੀ ਨਹੀਂ। ਪ੍ਰਣਾਮ ਕਰਦੀ ਚਲੀ ਜਾਂਦੀ, ਲੇਕਿਨ ਉਹਦੇ ਆਵਾਗਮਨ ਸ਼ਰਧਾ ਭਾਵਨਾ 'ਚ ਕੋਈ ਫਰਕ ਪੈਂਦਾ ਨਹੀਂ। ਤਾਂ ਮਹਾਰਾਜ ਜੀ ਉਸ ਦੀ ਭਗਤੀ ਦੇਖ ਕੇ, ਚੱਢਾ ਪਰਿਵਾਰ ਦੀ ਬਹੂ ਦੀ ਉਹ ਭਗਤੀ ਦੇਖ ਕੇ ਮਹਾਰਾਜ ਜੀ ਨਾਗ ਦੇਵਤਾ ਜੀ ਦੀ ਤਪੱਸਿਆ 'ਚ ਲੀਨ ਹੋ ਜਾਂਦੇ। ਤੋ ਆਪਣੀ ਤਪੱਸਿਆ ਨਾਲ ਨਾਗ ਦੇਵਤਾ ਜੀ ਨੂੰ ਪ੍ਰਸੰਨ ਕਰਦੇ, ਨਾਗ ਦੇਵਤਾ ਜੀ ਦਰਸ਼ਨ ਦਿੰਦੇ ਮੁਨੀ ਜੀ ਨੂੰ। ਮੁਨੀ ਜੀ ਜਦੋਂ ਨਾਗ ਦੇਵਤਾ ਜੀ ਦਰਸ਼ਨ ਦਿੰਦੇ ਤਾਂ ਉਹਨਾਂ ਨੇ ਉਸ ਕੰਨਿਆ ਲਈ ਅਰਦਾਸ ਕਰਦੇ ਕਿ ਮਹਾਰਾਜ ਜੀ, ਅਗਰ ਤੁਸੀਂ ਮੇਰੀ ਪੂਜਾ ਭਾਵਨਾ ਤੋਂ ਪ੍ਰਸੰਨ ਹੋ ਤਾਂ ਤੁਸੀਂ ਉਸ ਚੱਢਾ ਪਰਿਵਾਰ ਦੀ ਨੂੰਹ ਦੇ ਘਰ ਜਨਮ ਲਓ ਔਰ ਉਹਦੇ ਘਰ ਝੋਲੀ ਭਰੋ। ਤੋ ਮਹਾਰਾਜ ਜੀ, ਨਾਗ ਦੇਵਤਾ ਜੀ ਵੀ ਉਹੀ ਸ਼ਬਦ ਬੋਲਣ ਲੱਗ ਪੈਂਦੇ ਕਿ ਤੁਸੀਂ ਤੇ ਜਾਣਦੇ ਹੋ ਉਹਨਾਂ ਦੀ ਕਿਸਮਤ 'ਚ। ਕਹਿੰਦੇ, ਮਹਾਰਾਜ ਜੀ, ਤੁਸੀਂ ਇਸ ਧਰਤੀ ਦੇ ਮਾਲਕ ਹੋ, ਕੁਝ ਵੀ ਕਰ ਸਕਦੇ ਹੋ, ਤੁਸੀਂ ਚਾਹੋ ਤਾਂ ਦਿਨ, ਚਾਹੋ ਤਾਂ ਰਾਤ, ਮੈਨੂੰ ਤਾਂ ਇਹੀ ਚਾਹੀਦਾ। ਕਹਿੰਦੇ, ਚਲੋ ਠੀਕ ਹੈ, ਉਹ ਪਰਿਵਾਰ 'ਚ ਤੁਸੀਂ ਨਾ ਕੋਈ ਵੀ ਝੋਲੀ ਫਲ ਪਾ ਦਿਓ, ਲੇਕਿਨ ਇੱਕ ਸ਼ਰਤ ਆ। ਸ਼ਰਤ ਇਹ ਆ ਕਿ ਉਹ ਕਦੀ ਆਪਣੀ ਕੁੜੀ ਨੂੰ ਡਾਂਟ, ਬੱਚਾ ਅਗਰ ਕੋਈ ਸੰਤਾਨ ਉਹਦੇ ਹੋਊਗਾ, ਕਦੀ ਡਾਂਟੇਗੀ ਮਾਰੇਗੀ ਤਾਂ ਨਹੀਂ। ਅਗਰ ਉਹ ਇਹ ਸ਼ਰਤ ਸਵੀਕਾਰ ਕਰ ਲੈਂਦੀ ਤਾਂ ਉਹਦੇ ਝੋਲੀ ਕੋਈ ਵੀ ਫਲ ਪਾ ਦਿਓ ਤਾਂ ਮੇਰਾ ਖੁਦ ਦਾ ਅੰਸ਼ ਉਸ ਚੱਢਾ ਪਰਿਵਾਰ 'ਚ ਪੈਦਾ ਹੋਊਗਾ। ਤੋ ਜਦੋਂ ਦੁਬਾਰਾ ਕੰਨਿਆ ਆਉਂਦੀ ਹੈ ਤਾਂ ਮਹਾਰਾਜ ਜੀ ਪੁੱਛਦੇ, ਬੇਟਾ, ਤੇਰੇ ਬਾਅਦ ਵੇ ਕੋਈ ਸੰਤਾਨ ਹੋ ਜੇ, ਕਦੀ ਡਾਂਟेंगे ਮਾਰੇਂਗੇ ਤਾਂ ਨਹੀਂ? ਕਹਿੰਦੇ, ਮਹਾਰਾਜ ਜੀ, ਜਿਸ ਚੀਜ਼ ਲਈ ਮੈਂ ਇਤਨੀ ਵਿਆਕੁਲ ਹਾਂ, ਉਹ ਤਾਂ ਉਹਨੂੰ ਤਾਂ ਦਿਲ ਦੇ ਵਿੱਚ ਸਮਾ ਕੇ ਰੱਖਾਂਗੇ। ਤਾਂ ਮਹਾਰਾਜ ਜੀ ਨੇ ਝੋਲੀ ਫਲ ਪਾਤਾ ਤਾਂ ਚੱਢਾ ਪਰਿਵਾਰ ਦੇ ਵਿੱਚ ਨੌ ਮਹੀਨੇ ਬਾਅਦ ਬਾਲਕ ਪੈਦਾ ਹੁੰਦਾ ਹੈ, ਜਿਹਦਾ ਨਾਮ ਸੋਢੀ ਰੱਖਿਆ ਜਾਂਦਾ। ਦਿਨ ਪ੍ਰਤੀ ਦਿਨ ਸਮਾਂ ਬੀਤਦਾ ਜਾਂਦਾ। ਇੱਕ ਦਿਨ ਮਾਂ ਤਲਾਬ ਕਿਨਾਰੇ ਕੱਪੜੇ ਧੋ ਰਹੀ ਸੀ। ਤਾਂ ਮਾਂ ਕੱਪੜੇ ਧੋ ਕੇ ਜਿੱਦੇ ਸੁੱਕਣੇ ਪਾਉਂਦੀ, ਬਾਲਕ ਸੋਢੀ ਉੱਥੇ ਖੇਲ ਰਹੇ ਹੁੰਦੇ ਨੇ। ਜਿੱਦੇ ਕੱਪੜੇ ਸੁੱਕਣੇ ਪਾਉਂਦੀ ਤੇ ਬਾਲਕ ਸੋਢੀ ਖੇਲਦੇ ਖੇਲਦੇ ਉਹ ਕੱਪੜਾ ਚੱਕਦੇ, ਸਿੱਧੇ ਤਲਾਬ 'ਚ ਸੁੱਟ ਦਿੰਦੇ ਕਿ ਮਾਂ, ਇਹ ਸਭ ਛੱਡੋ, ਚਲੋ ਮੈਨੂੰ ਜਲ ਦਿਓ, ਪਾਣੀ ਦਿਓ, ਭੁੱਖ ਲੱਗੀ ਆ, ਰੋਟੀ ਦਿਓ। ਮਾਂ ਬੋਲਦੀ, ਬੇਟਾ, ਰੁਕ ਜਾਓ, ਮੈਂ ਕੱਪੜਾ ਧੋ ਕੇ ਫਿਰ ਚਲਦੀ ਹਾਂ। ਇੱਕ ਵਾਰ, ਦੋ ਵਾਰ, ਤਿੰਨ ਵਾਰ ਉਹ ਕੱਪੜਾ ਚੱਕੇ ਤੇ ਸਿੱਧਾ ਹੀ ਮਾਂ ਸੁੱਕਣੇ ਪਾਵੇ ਤੇ ਚੱਕ ਕੇ ਤਲਾਬ 'ਚ ਸੁੱਟ ਦਿੰਦੇ। ਇੱਦਾਂ ਦੋ ਤਿੰਨ ਵਾਰ ਉਹਨਾਂ ਨੇ ਕੀਤਾ ਤੇ ਜਿੱਦਾਂ ਮਾਵਾਂ ਬੱਚਿਆਂ ਨੂੰ ਡਾਂਟ ਦਿੰਦੀਆਂ ਨੇ, ਉੱਦਾਂ ਉਹਨਾਂ ਨੇ ਡਾਂਟ ਦਿੱਤਾ, ਪੁੱਤ, ਜਿੱਦਾਂ ਤੂੰ ਕਰਦਾ ਪਿਆ ਉੱਦਾਂ ਜਾ ਤੂੰ ਡੋਮਰ ਉੱਤੇ। ਮਾਤਾ ਦੇ ਮੂੰਹ ਇਹ ਸ਼ਬਦ ਨਿਕਲ ਜਾਂਦਾ, ਜਾ ਪੁੱਤ ਤੂੰ ਡੋਮਰ। ਤਾਂ ਬੱਚਾ ਬਾਲਕ ਸੋਢੀ ਕਹਿੰਦਾ, ਅੱਛਾ ਮਾਂ, ਮੈਂ ਜਾਉਂ ਡੋਮਰ ਹੀ? ਕਹਿੰਦੇ ਹਾਂ। ਤਾਂ ਬਾਲਕ ਸੋਢੀ ਜੀ ਹੌਲੀ ਹੌਲੀ ਤਲਾਬ ਦੀ ਓਰ ਚਲੇ ਜਾਂਦੇ ਔਰ ਮਾਂ ਕੱਪੜੇ ਸੁੱਕਣੇ ਪਾਉਂਦੀ ਉੱਧਰ ਦੇਖਦੀ ਰਹੀ, ਤਾਂ ਉਹ ਹੌਲੀ ਹੌਲੀ ਤਲਾਬ 'ਚ ਜਾ ਕੇ ਸਮਾ ਗਏ। ਮਾਂ ਨੇ ਜਦੋਂ ਪਲਟ ਕਰ ਦੇਖਿਆ, ਪੁੱਤ ਹੈ ਹੀ ਨਹੀਂ। ਤਾਂ ਮਾਂ ਜ਼ੋਰ ਜ਼ੋਰ ਚਿੱਲਾਉਣ ਲੱਗ ਪਈ, ਬੁਲਾਉਣ ਲੱਗ ਪਈ, ਬੇਟਾ ਸੋਢੀ, ਕਿੱਥੇ ਹੋ, ਬੇਟਾ ਸੋਢੀ? ਤਾਂ ਕਾਫੀ ਦੇਰ ਰੋਣ ਗਿੜਗਿੜਾਉਣ ਤੋਂ ਬਾਅਦ ਮਾਂ ਨੂੰ ਉਹ ਦਿਨ ਵੀ ਯਾਦ ਆਇਆ ਜਿਹੜਾ ਮੁਨੀ ਜੀ ਨੇ ਸ਼ਰਤ ਕੀਤੀ। ਤੇ ਮਾਂ ਮਨ ਹੀ ਮਨ ਸ਼ਮਾ ਯਾਚਨਾ ਕਰਨ ਲੱਗ ਪਈ, ਮਹਾਰਾਜ ਜੀ, ਇੱਕ ਵਾਰ ਮੇਰੇ ਬਾਲਕ ਨੂੰ ਮਿਲਾ ਦਿਓ। ਤਾਂ ਜਿੱਦਾਂ ਸਾਡੇ ਨੀਚੇ ਤਾਲਾਬ ਦੇ ਵਿੱਚ ਇਹ ਮੂਰਤੀ ਬਣੀ ਹੈ ਬਾਬਾ ਜੀ ਦੀ, ਨਾਗ ਸਰੂਪ ਵਿੱਚ ਬਾਲਕ ਦਾ ਮੁਖ। ਬਾਬਾ ਜੀ ਪ੍ਰਗਟ ਹੋਏ। ਉਸ ਨਾਲ ਅਨੰਤ ਚੌਦਸ ਭਾਦਰਪਦ ਸ਼ੁਕਲ ਮਕ- ਪਕਸ਼ ਦਾ ਮਹੀਨਾ ਸੀ, ਤੋ ਬਾਬਾ ਜੀ ਪ੍ਰਗਟ ਹੋਏ, ਬੋਲੇ, ਮਾਤਾ, ਮੇਰਾ ਔਰ ਸਾਥ ਤੁਹਾਡਾ ਸਾਥ ਇੱਥੇ ਤੱਕ ਹੀ ਸੀ। ਲੇਕਿਨ ਅੱਜ ਤੋਂ ਬਾਅਦ ਬਾਬਾ ਜੀ ਦੇ ਇਹ ਮੁੱਖੋਂ ਸ਼ਬਦ ਸੀ। ਇਹ ਜਿਹੜੇ ਖੇਤਰੀ ਵਿਜ਼ਨ ਬਾਰੇ ਇਹਦੇ ਵਿੱਚ ਗੱਲ ਆ ਜਾਂਦੀ ਹੈ, ਕਈ ਲੋਕੀ ਕਨਫਿਊਜ਼ ਰਹਿੰਦੇ, ਖੇਤਰੀ ਕੀ ਹੈ, ਇੱਥੇ ਦਾ ਟੋਪੇ ਦਾ ਪ੍ਰਸਾਦ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ। ਤਾਂ ਬਾਬਾ ਜੀ ਨੇ ਆਪਣੇ ਮੂੰਹੋਂ ਕਿਹਾ ਸੀ, ਜੋ ਚੱਢਾ ਪਰਿਵਾਰ ਹੈ, ਹਰ ਅਨੰਤ ਚੌਦਸ ਦੇ ਪੰਜ ਛੇ ਦਿਨ ਪਹਿਲੇ ਸੱਤਵੀਂ ਔਰ ਅਸ਼ਟਮੀ ਨੂੰ ਆਪਣੇ ਘਰ ਇੱਥੇ ਮਿੱਟੀ ਲੈ ਜਾ ਕੇ ਪਿਆਲਾ ਬੀਜੇਗਾ ਔਰ ਮੇਲੇ ਵਾਲੇ ਦਿਨ ਇੱਥੇ ਪਿਆਲਾ ਅ- ਲੈ ਕੇ ਰੋਟ ਬਣਾ ਕੇ ਇੱਥੇ ਆ ਕੇ ਵਿਸਰਜਿਤ ਕਰੇਗਾ। ਫਿਰ ਉਹ ਰੋਟ ਦਾ ਪ੍ਰਸਾਦ ਆਪਣੇ ਹੀ ਪਰਿਵਾਰ 'ਚ ਖਾਣਾ। ਬਾਕੀ ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਦਾ, ਕਿਸੇ ਵੀ ਸ਼ਰਧਾ ਦੇ ਨਾਲ ਇੱਥੇ ਦਰਬਾਰ 'ਚ ਆਂਦਾ, ਉਹਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਮਾਵਾਂ ਨੂੰ ਪੁੱਤ ਮਿਲਦੇ ਨੇ, ਭੈਣਾਂ ਨੂੰ ਵੀਰ ਮਿਲਦੇ ਨੇ। ਬਾਕੀ ਇਸ ਦਰ ਤੇ ਸਭ ਦੀ ਹਰ ਕਾਮਨਾ ਪੂਰੀ ਹੁੰਦੀ ਹੈ। ਬੋਲੋ ਸ੍ਰੀ ਸਿੱਧ ਬਾਬਾ ਸੋਢਲ ਮਹਾਰਾਜ ਕੀ
ਜੈ। ਅ, ਪੰਡਿਤ ਜੀ, ਜਿਹੜੇ ਤਲਾਬ ਦੀ ਤੁਸੀਂ ਗੱਲ ਕਰ ਰਹੇ ਸੀ, ਉਹ ਉਹੀ ਤਲਾਬ ਹੈ ਜਿਹੜਾ ਮੰਦਿਰ 'ਚ?
ਹਾਂਜੀ ਉਹੀ ਉਹੀ ਤਲਾਬ ਹੈ ਜੀ, ਉਹੀ ਤਲਾਬ ਹੈ ਪੁਰਾਣੇ ਜੀ।
ਸੋ ਬਿਲਕੁਲ ਪੰਡਿਤ ਜੀ ਨੇ ਸਾਨੂੰ ਸਾਰੀ ਕਥਾ ਜਿਹੜੀ ਹੈ ਬਾਬਾ ਸੋਢਲ ਦੀ ਦੱਸੀ ਕਿ ਕਿਸ ਤਰ੍ਹਾਂ ਮੰਦਿਰ ਦੀ ਜਿਹੜੀ ਹੈ ਮਾਨਤਾ ਰੱਖੀ ਗਈ, ਕਿਸ ਤਰ੍ਹਾਂ ਮੰਦਿਰ ਦੇ ਵਿੱਚ ਜੋ ਤਲਾਬ ਹੈ ਇਹਦੇ ਪਿੱਛੇ ਕੀ ਅ, ਕ- ਅ, ਇਤਿਹਾਸ ਹੈ। ਤੁਹਾਨੂੰ ਇੱਕ ਵਾਰੀ ਤਲਾਬ ਦੀਆਂ ਤਸਵੀਰਾਂ ਵੀ ਦਿਖਾਵਾਂਗੇ। ਫਿਲਹਾਲ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਅ, ਕੀਰਤਨ ਤੋਂ ਕੁਝ ਦਿਨ ਪਹਿਲਾਂ ਹੀ ਅ, ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚਦੀਆਂ ਨੇ ਤੇ ਉਹਨਾਂ ਵੱਲੋਂ ਕੀਰਤਨ ਕੀਤਾ ਜਾਂਦਾ ਹੈ।
ਆਦਿ ਗਣੇਸ਼ ਮਨਾਇਓ ਮਹਾਦੇਵਾ, ਆਦਿ ਗਣੇਸ਼ ਮਨਾਇਓ ਮਹਾਦੇਵਾ।
ਅਸੀਂ ਇਸ ਵੇਲੇ ਖੜੇ ਹਾਂ ਸਿੱਧ ਬਾਬਾ ਸ਼੍ਰੀ ਸੋਢਲ ਮੰਦਿਰ ਦੇ ਅੰਦਰ ਤੇ ਜਿਸ ਤਲਾਬ ਦੇ ਬਾਰੇ ਕਥਾ ਦੇ ਵਿੱਚ ਦੱਸਿਆ ਗਿਆ ਹੈ ਕਿ ਜਿਸ ਤਲਾਬ ਦੇ ਵਿੱਚ ਅ, ਬਾਬਾ ਸੋਢਲ ਹੁਣਾਂ ਵੱਲੋਂ ਅ, ਜਿਹੜੀ ਆ ਸਮਾਧੀ ਲਿੱਤੀ ਗਈ ਸੀ, ਉਹ ਇਹੀ ਸ- ਤਲਾਬ ਹੈ। ਇਸੇ ਤਲਾਬ ਦੇ ਵਿੱਚ ਉਹਨਾਂ ਵੱਲੋਂ ਜਿਹੜੀ ਆ ਉਹ ਜਦੋਂ ਉਹਨਾਂ ਦੀ ਮਾਤਾ ਵੱਲੋਂ ਉਹਨਾਂ ਨੂੰ ਡਾਂਟਿਆ ਜਾਂਦਾ ਹੈ, ਜਿਸ ਤੋਂ ਬਾਅਦ ਉਹ ਇਸੇ ਤਲਾਬ ਦੇ ਵਿੱਚ ਜਿਹੜੇ ਨੇ ਉਹਨਾਂ ਵੱਲੋਂ ਸਮਾਧੀ ਲੈ ਲਿੱਤੀ ਜਾਂਦੀ ਹੈ ਤੇ ਇਸ ਤੋਂ ਬਾਅਦ ਉਹ ਜਦੋਂ ਆਪਣੀ ਮਾਤਾ ਨੂੰ ਰੋਂਦਿਆਂ ਵੇਖਦੇ ਆ ਤੇ ਇਸੇ ਤਲਾਬ ਦੇ ਵਿੱਚ ਉਹ ਦਰਸ਼ਨ ਦਿੰਦੇ ਨੇ ਕਿ ਅ, ਤੁਸੀਂ ਦੇਖ ਸਕਦੇ ਹੋ ਕਿ ਇਸੇ ਤਲਾਬ ਦੇ ਵਿੱਚ ਉਹ ਦਰਸ਼ਨ ਦਿੰਦੇ ਨੇ ਅ, ਨਾਗ ਸਰੂਪ ਦੇ ਵਿੱਚ ਕਿ ਅ, ਮੇਰਾ ਤੇ ਤੁਹਾਡਾ ਸਫ਼ਰ ਇੰਨਾ ਕੁ ਸੀਗਾ, ਹੁਣ ਇਸ ਜਗ੍ਹਾ ਦੇ ਉੱਤੇ ਲੋਕਾਂ ਦੀ ਜਿਹੜੀ ਆ ਉਹ ਭਲਾਈ ਕੀਤੀ ਜਾਏਗੀ। ਇਸ ਜਗ੍ਹਾ ਦੇ ਉੱਤੇ ਅ, ਜੇ ਕੋਈ ਸੱਚੇ ਮਨ ਦੇ ਨਾਲ ਕੋਈ ਵੀ ਮੁਰਾਦ ਮੰਗੇਗਾ, ਉਹ ਮੁਰਾਦ ਜਿਹੜੀ ਹੈ ਪੂਰੀ ਕੀਤੀ ਜਾਏਗੀ, ਭਾਵੇਂ ਉਹ ਕਿਸੇ ਵੀ ਧਰਮ ਜਾਂ ਫਿਰ ਕਿਸੇ ਵੀ ਜਾਤ ਨਾਲ ਸੰਬੰਧ ਰੱਖਦਾ ਹੋਵੇ। ਪੰਡਿਤ ਜੀ, ਅ, ਇਹ ਉਹੀ ਵਾਲਾ ਤਲਾਬ ਹੈ ਜਿਸ ਦੇ ਵਿੱਚ ਸੋਢਲ ਬਾਬਾ ਵੱਲੋਂ ਸਮਾਧੀ ਲਿੱਤੀ ਗਈ ਸੀ?
हाँ, ये वही जगह है, ये वही तालाब है, ये वही जगह है जहाँ बाबा जी जो है समाधि लिए थे। और ये जो है सबसे पहला जगह समाधि का जो है जगह है। और जो रूप में जो है समाधि लेने के बाद जो रूप में सबको दिखाई दिए, दर्शन दिए, वो रूप का मूर्ति आपके सामने जो है विराजमान है। श्री सिद्ध बाबा सोडल जो है ये शेषनाग अवतार इच्छाधारी हैं और इच्छाधारी शेषनाग अवतार भगवान लक्ष्मण जी हैं, भगवान बलराम जी हैं। तो ये बलराम जी के भी रूप में है, लक्ष्मण जी के भी रूप में है। लक्ष्मण जी का रूप में जो है इसी का जो है अनंत चौदस होता है। अनंत भगवान का नाम ही है लक्ष्मण जी का अनंत भगवान। वही अनंत चौदस का जो है मेला हर साल लगता है भादव मास में, सितंबर महीना में। तारीख घटते बढ़ते रहता है, लेकिन जो है जो है भादव मास महीना जो है सितंबर, जो इस बार सतारह तारीख को है, सतारह तारीख को जो है अनंत चौदस का काफ़ी धूमधाम से मेला लगेगा। और मेले का तैयारी तो आपके आंखों के सामने जो है सारे जो है शुरू है, हो रहा है। और सत्रह को सोलह सत्रह दो दिन जो है इनका मेला जो है मेन हुआ और उसके बाद ये मेला करीब करीब जो है उनतीस तारीख तक चला जाएगा, पूरी सितंबर तक चला जाएगा। तो यही वो जगह है, यही वो स्थान है जहाँ बाबा जी जो है जो है सोड बाबा श्री सिद्ध बाबा सोडल जी महाराज जो हैं, श्री सिद्ध बाबा सोडल जी महाराज सोडल बाबा के नाम से जाने जाते हैं। लेकिन ये हैं आपको शेषनाग इच्छाधारी लक्ष्मण जी महाराज, बलराम जी महाराज। यहाँ पे आप जो है जो भी मनोकामना लेकर के आइए, नामे है इनका इच्छाधारी, जो भी मनोकामना लेकर के आइए सभी मनोकामना को ये पूर्ण करते हैं। क्योंकि नाम ही है इच्छाधारी, इच्छाधारी के पास जाता है हर आदमी, हर भक्त, हर हर उनके जो है आज्ञाकारी, उनके भक्त मनोकामना पूर्ण करवाने के लिए, मनोकामना पूर्ण करने के लिए। तो नाम ही है इनका इच्छाधारी, मनवांछित फल देने वाला। तो जो आप इनसे मांगेंगे वो जो है आपको जो है ये प्रदान करेंगे, प्राप्ति देंगे। प्रेम से बोलो श्री सिद्धा बाबा सोडल जी महाराज की जय, श्री विष्णु भगवान की जय।
ਸੋ ਬਿਲਕੁਲ ਪੰਡਿਤ ਜੀ ਨੇ ਜਿਸ ਤਰ੍ਹਾਂ ਦੱਸਿਆ ਕਿ ਇਸੀ ਤਲਾਬ ਦੇ ਵਿੱਚ ਬਾਬਾ ਸੋਢਲ ਜੀ ਵੱਲੋਂ ਸਮਾਧੀ ਲਿੱਤੀ ਗਈ ਸੀ, ਜਦੋਂ ਉਹਨਾਂ ਦੇ ਮਾਤਾ ਵੱਲੋਂ ਉਹਨਾਂ ਨੂੰ ਡਾਂਟਿਆ ਗਿਆ, ਇਸ ਤੋਂ ਬਾਅਦ ਉਹਨਾਂ ਨੇ ਇਸੀ ਤਲਾਬ ਦੇ ਵਿੱਚ ਸਮਾਧੀ ਲਿੱਤੀ। ਤਾਂ ਅ, ਜਦੋਂ ਉਹਨਾਂ ਨੇ ਸਮਾਧੀ ਲੈ ਲਈ, ਉਸ ਤੋਂ ਬਾਅਦ ਜਦੋਂ ਉਹਨਾਂ ਨੇ ਆਪਣੀ ਮਾਤਾ ਨੂੰ ਰੋਂਦੇ ਦੇਖਿਆ ਤਾਂ ਉਹਨਾਂ ਨੇ ਨਾਗ ਸਰੂਪ ਦੇ ਵਿੱਚ ਦਰਸ਼ਨ ਦਿੱਤੇ ਸੀਗੇ ਤੇ ਕਿਹਾ ਸੀਗਾ ਕਿ ਇਸ ਜਗ੍ਹਾ ਦੇ ਉੱਤੇ ਜੇ ਕੋਈ ਆਪਣੀ ਮਨੋ ਮਨੋਕਾਮਨਾ ਲੈ ਕੇ ਪਹੁੰਚੇਗਾ, ਉਹਦੀਆਂ ਮਨੋਕਾਮਨਾ ਜਿਹੜੀਆਂ ਨੇ ਉਹ ਪੂਰੀਆਂ ਕੀਤੀਆਂ ਜਾਣਗੀਆਂ, ਭਾਵੇਂ ਉਹ ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਦਾ ਕਿਉਂ ਨਾ ਹੋਵੇ। ਇੱਕ ਮਾਨਤਾ ਇਹ ਵੀ ਮੰਨੀ ਜਾਂਦੀ ਹੈ ਕਿ ਜਿਨ੍ਹਾਂ ਅ, ਜੋੜੀਆਂ ਦੇ ਸੰਤਾਨ ਨਹੀਂ ਹੁੰਦੀ, ਉਹਨਾਂ ਵੱਲੋਂ ਜੇ ਇੱਥੇ ਆ ਕੇ ਮੁਰਾਦ ਮੰਗੀ ਜਾਂਦੀ ਹੈ, ਸੁੱਖ ਮੰਗੀ ਜਾਂਦੀ ਹੈ ਤੇ ਉਹਨਾਂ ਦੀਆਂ ਮੁਰਾਦਾਂ ਜਿਹੜੀਆਂ ਨੇ ਪੂਰੀਆਂ ਕੀਤੀਆਂ ਜਾਂਦੀਆਂ ਨੇ। ਇਸ ਅ, ਜਗ੍ਹਾ ਤੇ ਨਤਮਸਤਕ ਹੋਣ ਤੋਂ ਬਾਅਦ, ਬਾਬਾ ਜੀ ਅੱਗੇ ਅਰਦਾਸ ਕਰਨ ਤੋਂ ਬਾਅਦ ਉਹਨਾਂ ਨੂੰ ਅ, ਜਿਹੜਾ ਆ ਬਾਲਕ ਜਾਂ ਫਿਰ ਉਹਨਾਂ ਨੂੰ ਬੱਚੇ ਦੀ ਜਿਹੜੀ ਹੈ ਪ੍ਰਾਪਤੀ ਹੁੰਦੀ ਹੈ, ਜਿਸ ਤੋਂ ਬਾਅਦ ਇਸ ਜਗ੍ਹਾ ਦੀ ਮਾਨਤਾ ਜਿਹੜੀ ਹੈ ਬਹੁਤ ਜ਼ਿਆਦਾ ਮੰਨੀ ਜਾਂਦੀ ਹੈ। ਤੇ ਜਿਨ੍ਹਾਂ ਵੱਲੋਂ ਇਸ ਜਗ੍ਹਾ ਤੇ ਆ ਕੇ ਸੁੱਖ ਸੁੱਖੀ ਜਾਂਦੀ ਹੈ, ਮੁਰਾਦ ਪੂਰੀ ਹੋਣ ਤੋਂ ਬਾਅਦ ਉਹ ਢੋਲ ਤਾਸ਼ਿਆਂ ਦੇ ਨਾਲ ਇੱਥੇ ਪਹੁੰਚਦੇ ਨੇ ਤੇ ਬਾਬਾ ਜੀ ਦਾ ਸ਼ੁਕਰੀਆ ਅਦਾ ਕਰਦੇ ਨੇ ਤੇ ਅ, ਜਗ੍ਹਾ ਦੇ ਉੱਤੇ ਨਤਮਸਤਕ ਹੁੰਦੇ ਨੇ। ਕੈਮਰਾ ਪਰਸਨ ਓਮ ਦੇ ਨਾਲ ਮੈਂ ਭਾਵਨਾ, ਜਲੰਧਰ।